ਨੂੰ ਪਤਾ ਕੀ ਚੱਲ ਰਿਹਾ ਹੈ ਠੀਕ ਹੈ ਬੰਕੂ ਕੱਚਾ ਧੂਣੀ ਹੈ ਹਾਂ ਸਸੀ ਗਾਲ ਆ ਦੋਸਤੋ ਸਸੀ ਗਾਲ ਬਈ ਸਾਰਿਆਂ ਨੂੰ ਜਿੰਨੇ ਵੀ ਮੇਰਾ ਲਾਈਵ ਦੇਖ ਰਿਹਾ ਸੁਣ ਲਓ ਜਰਾ ਗਿੱਧੜ ਵੇ ਆ ਲਿਓ ਮੈਂ ਹੁਣ ਇੱਥੇ ਖੜਾ ਹਾਂ ਛੱਤਿਆਣਾ ਪਿੰਚ ਹੁਣ ਇੱਕ ਨਵਾਂ ਕੰਮ ਚਲਾ ਲਿਆ ਪੰਜਾਬ ਪੁਲਿਸ ਨੇ ਕੀ ਪੰਜਾਬ ਪੁਲਿਸ ਨੇ ਕਹਤਾ ਸਾਰਿਆਂ ਨੂੰ ਵੀ ਫਲਾਣੇ ਫਲਾਣੇ ਦੇ ਘਰੇ ਜਾਓ ਜਿਹੜੇ ਕੋਈ ਸਾਡੇ ਬੰਦੇ ਆ ਉਹਨਾਂ ਨੂੰ ਡਰਾਉਂਦੇ ਫਿਰਦੇ ਆ ਸੋ ਡਰਨਾ ਨਹੀਂ ਹੈ ਕਿਸੇ ਨੇ ਉਰੇ ਬਾਹਰ ਚ ਜਾ ਕੇ ਖੜ ਜਾਂਦੇ ਆ ਇਹਨਾਂ ਤੋਂ ਵਾਰੰਟ ਲੈਣੇ ਆ ਜੇ ਕੋਈ ਤੁਹਾਡੇ ਘਰ ਦੀ ਚੈਕਿੰਗ ਕਰਦਾ ਕੋਈ ਵੀ ਪੁਲਿਸ ਵਾਲਾ ਤੁਹਾਡੇ ਘਰ ਦੀ ਚੈਕਿੰਗ ਨਹੀਂ ਕਰ ਸਕਦਾ ਔਰ ਜਿਹੜਾ ਪੁਲਿਸ ਵਾਲਾ ਤੁਹਾਡੇ ਅੰਦਰ ਆਉਂਦਾ ਹੈ ਘਰ ਦੀ ਚੈਕਿੰਗ ਕਰਦਾ ਉਹ ਵੀ ਵੀਡੀਓ ਬਣਾਓ ਗੇਟ ਕਰ ਲੋ ਬੰਦ 15 ਮਿੰਟ ਗੇਟ ਨਹੀਂ ਖੋਲਣਾ ਮੈਨੂੰ ਦੱਸਣਾ ਮੈਂ ਉੱਥੇ ਆਉਂਗਾ ਤੇ ਆਪ ਦੇ ਬੇਲੀਆਂ ਨੂੰ ਇਕੱਠੇ ਕਰ ਲੈਣਾ ਫਿਰ ਉੱਥੇ ਤਮਾਸ਼ਾ ਕਰਾਂਗੇ ਇਹਨਾਂ ਨੂੰ ਦੱਸਾਂਗੇ ਵੀ ਕਿਸੇ ਦੇ ਘਰੇ ਵੜਨ ਦਾ ਕੀ ਕੰਮ ਹੈ ਕੱਲ ਇਹ ਭਾਰੂ ਪਿੰਡ ਕਿਸੇ ਦੇ ਘਰੇ ਗਏ ਸੀ ਤਾਂ ਇਹਨਾਂ ਨੇ ਲੋਕਾਂ ਦੇ ਅੰਡਰਵੀਅਰ ਤੱਕ ਫਰੋਲਤੇ ਲੇਡੀਜ਼ ਦੇ ਕੱਪੜੇ ਫਰੋਲੇ ਇਹਨਾਂ ਲੋਕਾਂ ਨੇ ਇਹਨਾਂ ਨੂੰ ਸ਼ਰਮ ਨਹੀਂ ਆਈ ਸਾਰਾ ਕੁਝ ਫਰੋਲਤਾ ਕੁਝ ਨਹੀਂ ਮਿਲਿਆ ਬੇਸਿਕਲੀ ਇਹਨਾਂ ਦਾ ਕੰਮ ਹੈ ਕਿ ਰਾਜੇ ਵੜਿੰਗ ਦੇ ਬੰਦਿਆਂ ਨੂੰ ਮਾੜਾ ਮਾੜਾ ਡਰਾ ਦੇਣੇ ਸੋ ਮੇਰਾ ਬੰਦੇ ਨੇ ਨਾ ਡਰਨਾ ਅੱਜ ਤੇ ਨਾ ਕੱਲ ਸੋ ਆ ਹੁਣ ਬਾਈ ਪੁਲਿਸ ਵਾਲਾ ਇੱਥੇ ਖੜਾ ਜਸਵਿੰਦਰ ਸਿੰਘ ਆ ਤੁਹਾਨੂੰ ਫੋਟੋ ਦਿਖਾਉਣੇ ਇਹ ਭਿੰਦਰ ਸਿੰਘ ਛੱਤਿਆਣੇ ਦੇ ਘਰੇ ਦਰਵਾਜ਼ੇ 'ਚ ਖੜਾ ਹੈ ਮੈਂ ਪੁੱਛਿਆ ਬਾਈ ਕਿਵੇਂ ਆਏ ਅਖੇ ਮਾਈ ਹੁਈ ਆਇਆ ਮੈਂ ਤਾਂ ਨਾ ਨਾ ਗਲੀ 'ਚ ਨਹੀਂ ਸੀ ਅੰਦਰ ਸੀ ਝੂਠ ਨਹੀਂ ਬੋਲਣਾ ਅੰਦਰੋਂ ਮੈਂ ਉਹਨਾਂ ਬਾਹਰ ਕੱਢਿਆ ਤੁਹਾਨੂੰ ਐਸਚੋ ਐਸੇ ਸਾਹਿਬ ਅਸੀਂ ਤੁਹਾਡੀ ਵਰਦੀ ਦੀ ਇੱਜ਼ਤ ਕਰਦੇ ਹਾਂ ਪਰ ਗਲਤ ਕੰਮ ਨਹੀਂ ਤੁਸੀਂ ਅੰਦਰ ਇਸ ਗਲੀ 'ਚ ਬਾਰਜ ਖੜੇ ਔਰ ਇੱਕ ਅੰਦਰ ਕੀ ਕਰ ਰਹੇ ਹੋ ਸੋ ਇਹ ਬਿਲਕੁਲ ਨਹੀਂ ਚੱਲੂਗਾ ਔਰ ਮੇਰੀ ਡੀਐਸਪੀ ਸਾਹਿਬ ਨੂੰ ਤੇ ਪੁਲਸ ਨੂੰ ਹਦਾਇਤ ਹੈ ਇਦਾਂ ਕੰਮ ਤੁਸੀਂ ਕਰੋਗੇ ਤੇ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਇਲੈਕਸ਼ਨ ਕਮਿਸ਼ਨ ਨੂੰ ਵੀ ਤੁਹਾਡੇ ਖਿਲਾਫ ਲਿਖਾਂਗੇ। ਉਹਨਾਂ ਦੇ ਤਾਂ ਜਾਣਦੇ ਨਹੀਂ। ਸਾਨੂੰ ਕਾਹਤੋਂ ਡਰਾਉਣੇ ਹੋ ਤੁਸੀਂ? ਔਰ ਇੱਥੇ ਵੱਡੇ-ਵੱਡੇ ਨਹੀਂ ਡਰਾ ਸਕਦੇ। ਤੁਸੀਂ ਕੌਣ ਉਹਨਾਂ ਨੂੰ ਡਰਾਉਣ ਵਾਲੇ? ਸੋ ਮੇਰੀ ਬੇਨਤੀ ਹੈ ਜਸਵਿੰਦਰ ਸਿੰਘ ਜੀ ਆਪ ਦਾ ਜਾਓ। ਤੁਹਾਡੇ ਕੋਲ ਕੋਈ ਵਾਰੰਟ ਹੈਗਾ ਔਰ ਇਹ ਕਰੇ ਗਏ ਸੀ। ਨਹੀਂ بالکل ਨਹੀਂ। ਨਾ ਫਿਰ ਨਾ ਨਾ ਹੁਣ ਨਹੀਂ ਜਾਣਾ ਕਿਸੇ ਦੇ ਘਰ। ਜਾਣਦੇ ਨਹੀਂ। ਹਾਂ। ਥੈਂਕ ਯੂ। ਕੋਈ ਤੁਹਾਡੇ ਨਾਲ ਰੌਲਾ ਨਹੀਂ ਪਰ ਬਿਲਕੁਲ ਆਪਦੇ ਅਫਸਰ ਨੂੰ ਕਹੋ ਮੈਂ ਕਹਿੰਦਾ ਤੁਸੀਂ ਅਸੀਂ ਇੱਜ਼ਤ ਕਰਦੇ ਹਾਂ ਤੁਹਾਡੀ ਪਰ ਸਾਨੂੰ ਵਾਰੰਟ ਦਿਖਾਓ ਤੇ ਅੰਦਰ ਜਾਓ ਜਿਹੜਾ ਚੀ ਕਰਦਾ ਧਗੜ ਧਗੜ ਸਾਡੇ ਬੰਦਿਆਂ ਦੇ ਘਰੇ ਵੱਟ ਜਾਂਦਾ ਬਿਲਕੁਲ ਨਹੀਂ ਜਾਂਦੇ ਨਾ ਗਲਤ ਸੋ ਬਾਈ ਜੀ ਕਾਇਮ ਰਹੋ ਸਾਰੇ ਜਣੇ ਆ ساری ਰਾਤ ਜਾਗੂਗਾ ਜਿੱਥੇ ਕਹੂੰਗਾ ਆਉਂਗਾ ਪਰਵਾਹ ਨਹੀਂ ਕਰਨੀ ਮੈਂ ਤੁਹਾਡੇ ਨਾਲ ਖੜਾ ਐ ਐਵੇਂ ਵਰਦੀ ਵਾਲਾ ਬੰਦਾ ਵੇਖ ਕੇ ਡਰੋਂ ਲੱਗ ਪੈਂਦੇ ਜਦੋਂ ਆਪਾਂ ਕੋਈ ਕ੍ਰਾਈਮ ਨਹੀਂ ਕੀਤਾ ਆਪਾਂ ਕੋਈ ਗਲਤ ਕੰਮ ਨਹੀਂ ਕਰਦੇ ਤੇ ਆਪਾਂ ਨੂੰ ਕੌਣ ਹੁੰਦਾ ਡਰੋਂ ਵਾਲਾ ਤੋ ਤਕੜੇ ਰੋ ਦੱਬ ਕੇ ਰੋ ਇਹ ਬੁਖਲਾਟ ਹੈ ਸਰਕਾਰ ਦੀ ਹਾਰ ਰਹੀ ਹੈ ਧੰਨਵਾਦ